ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਇਹ ਵੀਡੀਓ ਹੈ ਪਿੰਡ ਕਣਕਵਾਲ ਭੰਗੂਆਂ ਦੀ, ਜਿੱਥੇ ਕਿ ਦੋ ਸਕੇ ਭਰਾ ਫੌਜੀ ਪਹਿਲੀ ਛੁੱਟੀ ਅੱਜ ਪਹੁੰਚ ਰਹੇ ਆ ਆਪਣੇ ਨਾਨਕਾ ਪਿੰਡ। ਨਾਨਕਾ ਪਿੰਡ ਦੇ ਵਿੱਚ ਜਿਹੜਾ ਸਵਾਗਤ ਕੀਤਾ ਜਾਣਾ, ਇਹ ਰਿਸ਼ਤੇਦਾਰ ਖੜ੍ਹੇ ਆ ਉਹਨਾਂ ਦੇ ਤੇ ਫੌਜੀ ਭਰਾ ਜਿਹੜੇ ਪਹੁੰਚ ਚੁੱਕੇ ਆ ਵਰਦੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋਗੇ। ਪਹਿਲੀ ਛੁੱਟੀ ਤੇ ਟ੍ਰੇਨਿੰਗ ਤੋਂ ਬਾਅਦ ਜੋ ਕਿ ਇਹ ਫੌਜੀ ਭਰਾ ਨੇ ਜਿਹੜੇ ਆਪਣੇ ਨਾਨਕਾ ਪਿੰਡ ਆਏ ਨੇ, ਕਿਉਂਕਿ ਇਹ ਇੱਥੇ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਫੌਜੀ ਸੀਗਾ, ਉਹ ਇੱਥੇ ਆਪਣੇ ਨਾਨਕਾ ਪਿੰਡ ਜਿਹੜਾ ਬਹੁਤ ਸਾਰਾ ਸਮਾਂ ਗਾ ਉਹ ਬਿਤਾ ਕੇ ਗਿਆ ਗਾ, ਬਚਪਨ ਤੋਂ ਜਿਹੜਾ ਇੱਥੇ ਹੀ ਰਹਿੰਦਾ ਸੀਗਾ ਤੇ ਪਹਿਲੀ ਛੁੱਟੀ ਪਹੁੰਚਿਆ ਤੇ ਨਿੱਘਾ ਸਵਾਗਤ ਕੀਤਾ ਗਿਆ, ਗਲ ਦੇ ਵਿੱਚ ਹਾਰ ਪਾ ਕੇ ਮਾਮਿਆਂ, ਮਾਮਿਆਂ, ਨਾਨੀ ਨਾਨਿਆਂ ਵੱਲੋਂ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਫੌਜੀ ਭਰਾਵਾਂ ਦਾ ਜਿਹੜਾ ਸਵਾਗਤ ਕੀਤਾ ਜਾ ਰਿਹਾ ਗਾ। ਹਾਰ ਪਾ ਕੇ ਸਵਾਗਤ ਕੀਤਾ ਜਾ ਰਿਹਾ ਫੌਜੀ ਭਰਾਵਾਂ ਦਾ। ਵਰਦੀ ਦੇ ਵਿੱਚ ਪਹੁੰਚੇ ਨੇ ਫੌਜੀ। ਇਹ ਨੇ ਜੀ ਪਿੰਡ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ ਦੀਆਂ ਤਸਵੀਰਾਂ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਫੌਜੀ ਭਰਾਵਾਂ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ ਗਾ। ਪਿੰਡ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ, ਨਾਨਕਾ ਪਰਿਵਾਰ ਦੇ ਵਿੱਚ ਪਹੁੰਚਿਆ ਇਹ ਫੌਜੀ ਭਰਾ। ਪਹਿਲੀ ਛੁੱਟੀ ਜਿਹੜੀ ਆ ਇੱਥੇ ਪਹੁੰਚੇ ਹੈਗੇ, ਵਰਦੀ ਦੇ ਵਿੱਚ ਪਹੁੰਚਿਆ। ਆਪਣੇ ਯਾਰਾਂ ਦੋਸਤਾਂ ਨੂੰ ਮਿਲਣ ਦੇ ਲਈ ਨਾਨਕਾ ਪਰਿਵਾਰ ਦੇ ਨਾਲ ਸਾਂਝੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੇਖੋ ਕਿਸ ਤਰ੍ਹਾਂ ਫੌਜੀ ਭਰਾਵਾਂ ਵੱਲੋਂ ਆਪਣੇ ਮਾਮਾ ਮਾਮੀਆਂ ਨੂੰ ਸਲੂਟ ਮਾਰ ਕੇ ਸਨਮਾਨ ਦਿੱਤਾ ਜਾ ਰਿਹਾ ਹੈਗਾ। ਭਰਵਾਂ ਸਵਾਗਤ ਆ ਜਿਹੜਾ ਪਰਿਵਾਰ ਵੱਲੋਂ ਕੀਤਾ ਜਾ ਰਿਹਾ ਇਹਨਾਂ ਫੌਜੀ ਭਰਾਵਾਂ ਦਾ। ਫੁੱਲਾਂ ਦੀ ਵਰਖਾ ਕਰਕੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈਗਾ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਵਰਦੀ ਦੇ ਵਿੱਚ ਇਹ ਫੌਜੀ ਭਰਾ ਨੇ ਜਿਹੜੇ ਇੱਥੇ ਪਹੁੰਚੇ ਨੇਗੇ।
ਇਹ ਇਹਨਾਂ ਦੀ ਫੈਮਿਲੀ ਆ ਜੋ ਕਿ ਸਵਾਗਤ ਦੇ ਲਈ ਖੜੀ ਹੈਗੀ। ਪਿੰਡ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ ਦੀਆਂ ਇਹ ਤਸਵੀਰਾਂ ਨੇਗੀਆਂ। ਤੁਸੀਂ ਦੇਖ ਸਕਦੇ ਹੋਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਆਪਣੇ ਯਾਰਾਂ ਦੋਸਤਾਂ ਨੂੰ ਫੌਜੀ ਭਰਾ ਜਿਹੜਾ ਮਿਲ ਰਹੇ ਨੇਗੇ। ਜਦੋਂ ਆਪਣੀ ਮਿਹਨਤ ਕੀਤੀ ਹੋਈ ਰੰਗ ਲਿਆਉਂਦੀ ਹੈ ਨਾ, ਤਾਂ ਬਹੁਤ ਵੱਡਾ ਜਿਹੜਾ ਹੌਸਲਾ ਬਣ ਜਾਂਦਾ ਗਾ। ਇਹਨਾਂ ਫੌਜੀ ਭਰਾਵਾਂ ਨੇ ਵੀ ਬਹੁਤ ਮਿਹਨਤ ਕੀਤੀ ਆ। ਇਹ ਮਿਹਨਤ ਕਰਨ ਦੇ ਸਦਕਾ ਇੱਥੇ ਤੱਕ ਪਹੁੰਚੇ ਹੈਗੇ। ਸੋ ਪਰਿਵਾਰ ਦੇ ਵੱਲੋਂ ਸਵਾਗਤ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਪਿੰਡ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ ਦੀਆਂ ਇਹ ਤਸਵੀਰਾਂ।
ਇੱਕ ਮਿੰਟ ਜੀ। ਹੋ ਗਈ ਜੀ।
ਪਾ ਤਾਂ ਤੂੰ ਲੋੜ ਖਿੱਚੋ, ਲੋੜ ਤਾਂ ਮੇਰੇ ਵੀ ਖਿੱਚੀ ਜਾਣਾ।
ਹੈਲੋ ਓਏ ਛੋਟੇ, ਫੋਟੋਆਂ ਕਰਾ ਰਹੇ, ਆ ਜਾਓ। ਮਾਂ ਤਾਂ ਲਵੇ ਨਹੀਂ, ਜਿਹੜੀ ਫੋਟੋ ਯਾਦਗਾਰੀ ਹੈ।
ਹੋ ਗਈ ਬਈ।
ਫੋਟੋਆਂ ਕਰਨਾ।
ਫੋਟੋ ਹੀ ਕਰੀ ਜਾਂਦਾ ਮੈਂ ਤੇ।
ਫੋਟੋ ਕਰਨਾ।
ਹੋਰ। ਓਕੇ ਜੀ।
ਉਹ ਚਿਹਰੇ ਚੂਰੇ ਨਹੀਂ ਦੇਖਦੇ।
ਹੋਰ ਕਰਨੀ ਹੈ।
ਰੈਡੀ।
ਆ ਜਾ।
ਲੱਕੀ ਤਾਂ ਹੀ ਵਰਦੀ ਪਾਉਣੀ ਤੀ ਯਾਰ, ਗਲਤੀ ਕਰ ਗਿਆ। ਹੋ ਗਈ ਜੀ ਫੋਟੋ ਬਸ।
ਇਸ ਪਰਿਵਾਰ ਦੇ ਵੱਲੋਂ ਜਿੰਨੇ ਵੀ ਸਾਕ ਸੰਬੰਧੀ ਆਂਢ ਗੁਆਂਢ ਦੇ ਵਿੱਚੋਂ ਬੁਲਾਏ ਸੀ, ਉਹਨਾਂ ਨੂੰ ਉਹਨਾਂ ਦਾ ਜਿਹੜਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਅੱਜ ਜਿਹੜੇ ਹਨਾ ਫੌਜੀ ਭਰਾ ਸਾਡੇ ਪਹਿਲੀ ਛੁੱਟੀ ਆਏ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆਂਗੇ ਵੀ ਕਿਵੇਂ ਰਿਹਾ ਹੁਣ ਤੱਕ ਦਾ ਜਿਹੜਾ ਟਾਈਮ। ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਅਮਰਿੰਦਰ ਸਿੰਘ ਜੀ।
ਤੁਹਾਡਾ ਜੀ?
ਸੁਰਿੰਦਰ ਸਿੰਘ ਜੀ।
ਤੇ ਕਿਵੇਂ ਰਿਹਾ ਹੁਣ ਤੱਕ ਦਾ ਜਿਹੜਾ ਸਮਾਂ ਤੁਹਾਡਾ, ਕਿਵੇਂ ਲੱਗਿਆ?
ਬਹੁਤ ਵਧੀਆ ਟ੍ਰੇਨਿੰਗ ਚੱਲੀ ਜੀ, ਵਧੀਆ ਮਤਲਬ ਮਿਹਨਤ ਕੀਤੀ ਸੀ, ਵਧੀਆ ਟ੍ਰੇਨਿੰਗ ਲੰਘੀ, ਹੁਣ ਬਸ ਛੁੱਟੀ ਆ ਗਈ ਪਹਿਲੀ।
ਕਿੰਨਾ ਟਾਈਮ ਮਿਹਨਤ ਕੀਤੀ ਹੈਗੀ?
ਮਤਲਬ ਪਹਿਲਾਂ ਮੈਂ ਸੀ ਪੈਟ ਕੈਂਪ 'ਚ ਤਿਆਰੀ ਕੀਤੀ ਜੀ, ਉਰੇ ਆਪਣੇ ਪਿੰਡ ਆਪਣੇ ਲਵੀ ਲਵੇ ਉਹਦੇ ਪੇਪਰ ਦੀ ਤਿਆਰੀ ਕੀਤੀ ਜੀ, ਤੇ ਉਸ ਤੋਂ ਬਾਅਦ ਪੇਪਰ ਕਲੀਅਰ ਹੋਇਆ ਤਾਂ ਸੀ ਪੈਟ 'ਚ ਫਿਜ਼ੀਕਲ ਦੀ ਤਿਆਰੀ ਕੀਤੀ।
ਠੀਕ ਹੈ ਜੀ।
ਤੇ ਬਸ ਉਸ ਤੋਂ ਬਾਅਦ ਭਰਤੀ ਆ ਗਈ ਸੀ ਉੱਥੇ, ਵਧੀਆ 100 ਦਾ ਫਿਜ਼ੀਕਲ ਮਾਰਿਆ ਤੇ ਭਰਤੀ ਹੋ ਗਈ ਜੀ।
ਤੁਸੀਂ ਇਕੱਠੇ ਭਰਤੀ ਹੋਏ ਹੋ?
ਹਾਂ, ਇਕੱਠੇ ਹੋ ਗਏ ਸੀ। ਇਹ ਬੰਬ ਇੰਜੀਨੀਅਰ ਜੀ, ਮੈਂ ਸਿਖਲਾਈ 'ਚ। ਹਾਂਜੀ।
ਤੇ ਕਿਵੇਂ ਮਾਣ ਮਹਿਸੂਸ ਕਰਦੇ ਹੋਗੇ?
ਹਾਂ ਜੀ, ਬਹੁਤ ਮਾਣ ਆ, ਵਧੀਆ।
ਤੇ ਉਹ ਤੁਸੀਂ ਇੱਥੇ ਹੋ ਰਹਿੰਦੇ ਸੀ ਆਪਣੇ ਨਾਨਕੇ ਪਿੰਡ ਤੁਸੀਂ ਰਹਿੰਦੇ?
ਨਾ ਨਾ ਜੀ, ਮੈਂ ਇਹ ਰਹਿੰਦਾ ਜੀ, ਮੈਂ ਤਾਂ ਪਿੰਡ ਰਹਿੰਦਾ।
ਹਾਂਜੀ।
ਕਿਵੇਂ ਰਿਹਾ ਸਵਾਗਤ ਅੱਜ?
ਵਧੀਆ ਜੀ, ਸਵਾਗਤ ਬਹੁਤ ਵਧੀਆ, ਵਧੀਆ ਲੱਗਾ।
ਹਾਂਜੀ, ਤੁਸੀਂ ਕਿਵੇਂ?
ਬਹੁਤ ਵਧੀਆ ਜੀ, ਸਾਨੂੰ ਬਹੁਤ ਖੁਸ਼ੀ ਆ। ਸਾਡੇ ਭਾਣਜਿਆਂ ਨੇ ਅੱਜ ਸਾਡਾ ਜਿਹੜਾ ਸਿਰ ਫਖਰ ਨਾਲ ਉੱਚਾ ਕੀਤਾ ਹੈਗਾ। ਸਾਡੇ ਦੋਨੋਂ ਭਾਣਜਿਆਂ ਨੇ ਬਹੁਤ ਮਿਹਨਤ ਕੀਤੀ ਹੈਗੀ, ਮਿਹਨਤ ਦੇ ਨਾਲ ਅੱਗੇ ਵਧੇ ਨੇਗੇ। ਸੋ ਇਹ ਬਚਪਨ ਤੋਂ ਇੱਥੇ ਹੀ ਰਹਿੰਦਾ ਸੀ, 5 ਸਾਲ ਦਾ ਬੱਚਾ ਸੀ ਇਹ ਜਦੋਂ ਉਰੇ ਰਹਿਣ ਲੱਗਿਆ ਸੀ, ਤੇ ਇਹ ਆਪਣੇ ਪਿੰਡ ਰਹਿੰਦਾ ਸੀ ਜੀ। ਜਦੋਂ ਇਹਨਾਂ ਨੇ ਤਿਆਰੀ ਕੀਤੀ ਆਪਣਾ ਕੈਂਪ ਦੇ ਵਿੱਚ, ਉਦੋਂ ਫਿਰ ਦੋਨਾਂ ਨੇ ਇਹਨਾਂ ਨੇ 2 ਸਾਲ ਉਰੇ ਵਧੀਆ ਤਿਆਰੀ ਕੀਤੀ। ਇੱਕ ਵਾਰੀ ਇਹਨਾਂ ਦਾ ਮਤਲਬ ਫੌਜ ਦੇ ਵਿੱਚੋਂ ਟ੍ਰੀਟਮੈਂਟ ਦੇ ਵਿੱਚੋਂ ਨਿਕਲ ਗਏ ਸੀਗੇ ਇਹਨਾਂ ਦਾ ਮੈਡੀਕਲ ਦੇ ਵਿੱਚੋਂ, ਤੇ ਇਹਨਾਂ ਦੇ ਵੀ ਪੇਪਰ 'ਚੋਂ ਰਹਿ ਗਏ ਸੀਗੇ। ਚਲੋ ਮਾਲਕ ਨੇ ਅਗਲੀ ਭਰਤੀ ਤੇ ਇਹਨਾਂ ਦੀ ਬਹੁਤ ਵਧੀਆ ਪੁਕਾਰ ਸੁਣੀ ਜੀ, ਪਿਛਲੀ ਵਾਰੀ ਭਰਤੀ ਹੋ ਗਏ, ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿਉਂਕਿ ਮਿਹਨਤ ਬਹੁਤ ਕੀਤੀ। ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਬੱਚੇ ਨੇਗੇ, ਕਈ ਵਾਰੀ ਤਾਂ ਇਹ ਦੇਖਦੇ ਸੀ ਜਿਹੜਾ ਨਸ਼ਾ ਬਹੁਤ ਜ਼ਿਆਦਾ ਸਾਡੇ ਪੰਜਾਬ ਦੇ ਵਿੱਚ ਹੱਦੋਂ ਵੱਧ ਤੇ ਜਿਵੇਂ ਹੁਣ ਇਹਨਾਂ ਦੇ ਪਿੰਡ ਦੀ ਦੇਖਦਾ ਮੈਂ, ਇੱਕ ਲਵੇ ਸ਼ਮਸ਼ਾਨ ਘਾਟ ਆ, ਜਿੱਥੇ ਛੋਟੇ ਛੋਟੇ ਬੱਚੇ, ਮੈਂ ਅਕਸਰ ਆਪਦੀ ਅੱਖੀਂ ਦੇਖੇ ਦੀ ਗੱਲ ਹੈ ਜੀ, ਛੋਟੇ ਛੋਟੇ ਬੱਚੇ ਜਿਹੜੇ ਸੁਲਫੇ ਸੂਟੇ ਲਾਉਂਦੇ ਨੇ, ਉਸ ਤੋਂ ਬਾਅਦ ਉਹ ਮਤਲਬ ਵੱਡੇ ਨਸ਼ਿਆਂ 'ਚ ਪੈ ਜਾਂਦੇ ਨੇ, ਚਿੱਟਿਆਂ 'ਚ ਪੈ ਜਾਂਦੇ ਨੇ, ਸ਼ਰਾਬੀ ਕਬਾਬੀ ਹੋ ਜਾਂਦੇ ਨੇ ਜੀ। ਪਰ ਸਾਡੇ ਭਾਣਜੇ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ, ਇਹਨਾਂ ਨੇ ਫਖਰ ਨਾਲ ਸਾਡਾ ਸਿਰ ਉੱਚਾ ਕੀਤਾ ਜੀ। ਬਹੁਤ ਵਧੀਆ ਮਾਣ ਮਹਿਸੂਸ ਹੁੰਦਾ ਗਾ। ਕਹਿੰਦੇ ਜਿੱਥੇ ਮਿਹਨਤਾਂ ਨੇ ਰਹਿਮਤਾਂ ਵੀ ਉੱਥੇ ਰਹਿੰਦੀਆਂ, ਵਿਹਲੇ ਬਹਿ ਕੇ ਨਿਕੰਮੇ ਪੂਰੀਆਂ ਨਹੀਂ ਪੈਂਦੀਆਂ। ਘਰ ਜੋਤਸ਼ੀ ਬੁਲਾਏ, ਰਾਹੂ ਕੇਤੂ ਵੀ ਦਿਖਾਏ, ਜੇ ਹੱਥ ਪੈਰ ਨਾ ਚਲਾਏ ਤਾਂ ਤਕਦੀਰ ਕੀ ਕਰੇ, ਤੈਨੂੰ ਮੰਗਣਾ ਨਾ ਆਵੇ ਗੁਰੂ ਪੀਰ ਕੀ ਕਰੇ। ਕਹਿੰਦੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ। ਸੋ ਪਰਮਾਤਮਾ ਕਰੇ ਫੌਜ ਦੇ ਵਿੱਚ ਹੋਰ ਤਰੱਕੀਆਂ ਕਰਨ, ਹੋਰ ਮੌਜਾਂ ਮਾਣਨ, ਸੱਚੇ ਪਾਤਸ਼ਾਹ ਇਹਨਾਂ ਨੂੰ ਜਵਾਨੀਆਂ ਮਾਣੇ, ਜਵਾਨੀਆਂ ਮਾਣਨ, ਇਹ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ। ਕਹਿੰਦੇ ਨੇ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸੋ ਨਵੇਂ ਨਵਿਆਂ ਨੇ ਹਲੇ ਹੌਲੀ ਹੌਲੀ ਫੌਜ ਦੇ ਵਿੱਚ ਤਰੱਕੀਆਂ ਕਰਨਗੇ ਤਾਂ ਬਾਰਡਰਾਂ ਦੇ ਉੱਤੇ ਜਦੋਂ ਇਹ ਜਾ ਕੇ ਆਪਣੀਆਂ ਡਿਊਟੀਆਂ ਕਰਨਗੇ, ਸੋ ਮਾਲਕ ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ ਜੀ। ਤੇ ਹੌਲੀ ਹੌਲੀ ਇਹਨਾਂ ਦਾ ਜਿਹੜਾ ਹੋਰ ਰੁਝਾਨ ਹੋਰ ਵਧੀਆ ਹੋਵੇ, ਫੌਜ ਦੇ ਵਿੱਚੋਂ ਹੋਰ ਇਹਨਾਂ ਨੂੰ ਵਧੀਆ ਰਿਸਪੌਂਸੀਬਲ ਮਿਲੇ ਜੀ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਧੰਨਵਾਦ ਜੀ ਸਾਰਿਆਂ ਦਾ।